ਚੱਲਣ ਵਾਲੀ ਵਹਿੜ ਆ। ਸੋ ਰੰਗ ਰੁੰਗ ਤੁਸੀਂ ਚੈੱਕ ਕਰੋ, ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ ਹਵਾਨੇ ਚ ਦੇਖਦੇ ਆ ਕਿ ਫੁੱਲ ਹਾਈਟ ਲੈਂਥ ਦੇ ਵਿੱਚ ਆ। ਸੋ ਬਾਕੀ ਵਧੀਆ ਚੰਗੀ ਸਟਾਰਟਿੰਗ ਆ, ਸੀਮਨ ਵੀ ਕਿਸੇ ਚੰਗੇ ਵਿੱਚ ਵਹਿੜਾਂ ਵੇਖਦੇ ਆ ਕਿ ਫੁੱਲ ਹਾਈਟ ਲੈਂਥ ਦੇ ਵਿੱਚ ਆ। ਸੋ ਬਾਕੀ ਵਧੀਆ ਚੰਗੀ ਸਟਾਰਟਿੰਗ ਆ ਸੀਮਨ। ਸੋ ਆਹ ਥਣ ਦੇ ਵਾ, ਬਾਕੀ ਆਹ ਸਪੇਸ ਵੰਡ ਆਪਸੀ ਥਣਾਂ ਦੀ। ਬਾਕੀ ਸ਼ੁਰੂਆਤ ਜਗਰਾਜ ਚੰਗੀ ਕੀਤੀ ਹੈ ਨੌ ਦਸਾਂ ਦਿਨਾਂ ਦੇ।
ਬਹੁਤ ਚੰਗੀ ਬਹੁਤ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਜਗਰਾਜ ਵੀਰ ਹੋਣਾਂ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਤੇ ਅੱਜ ਤੋਂ ਤਕਰੀਬਨ ਕੋਈ ਪੰਜ ਚਾਰ ਦਿਨ ਪਹਿਲਾਂ ਵੀ ਇੱਕ ਅਪਡੇਟ ਆਪਾਂ ਦਿੱਤੀ ਸੀਗੀ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਛੇ ਵਹਿੜਾਂ ਤੁਹਾਨੂੰ ਦਿਖਾਵਾਂਗੇ ਆਪਾਂ, ਇੱਕ ਬਗੈਰ ਬੱਚੇ ਤੋਂ ਆ ਤੇ ਪੰਜਾਂ ਦੇ ਨਾਲ ਪ੍ਰੋਪਰ ਬੱਚੇ ਹੈਗੇ ਆ, ਠੀਕ ਆ ਜੀ। ਦੋ ਕੁ ਵਹਿੜਾਂ ਜਿਹੜੀਆਂ ਤਕਰੀਬਨ ਕੋਈ ਮਹੀਨੇ ਮਹੀਨੇ ਦੀਆਂ ਸੂਈਆਂ ਨੇ ਤੇ ਬਾਕੀ ਬਿਲਕੁਲ ਜਿਹੜੇ ਦੋਸਤੋ ਸੱਜਰ ਪਸ਼ੂ ਆ। ਪੂਰੀ ਗੱਲਬਾਤ ਕਰ ਲਵਾਂਗੇ ਕਿੰਨੇ ਕਿੰਨੇ ਦੁੱਧ ਤੇ ਇਹ ਐਨੀਮਲ ਚੱਲ ਰਹੇ ਆ, ਕੀ ਰੇਟ ਪੜਤਾ ਰਹਿੰਦਾ, ਠੀਕ ਆ ਜੀ। ਉਹ ਪੂਰੀ ਡਿਟੇਲ ਜਿਹੜੀ ਵਿੱਚ ਆਪਾਂ ਚੱਲਾਂਗੇ, ਤੁਹਾਨੂੰ ਪੂਰੀ ਇਨਫੋਰਮੇਸ਼ਨ ਮਿਲ ਜੂਗੀ। ਤਰੀਕ ਤੁਸੀਂ ਅੱਜ ਨੋਟ ਕਰ ਲਓ ਦੋਸਤੋ, ਇੱਕ ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ। ਸੋ ਪਸ਼ੂ ਚੰਗੇ ਆ, ਸਾਫ ਸੁਥਰੇ ਪਸ਼ੂ ਆ। ਸੋ ਕੋਈ ਵੀ ਖਰੀਦਦਾਰ ਭਰਾ ਇੱਥੇ ਆ ਰਿਹਾ ਤੇ ਆਪਣੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਆ, ਠੀਕ ਆ ਜੀ। ਆਪਣਾ ਸਾਈ ਬਿਆਨਾ ਕਰੋ ਪਹਿਲਾਂ, ਕੋਈ ਪੱਕਾ ਬਿਆਨਾ ਕਰੋ, ਠੀਕ ਆ ਜੀ। ਇੱਥੇ ਆਣ ਕੇ ਆਪਣੀ ਤਸੱਲੀ ਕਰੋ ਤੇ ਬਾਕੀ ਪੂਰੀ ਗੱਲਬਾਤ ਆਪਾਂ ਜਗਰਾਜ ਤੋਂ ਲੈ ਲੈਂਦੇ ਆ। ਤੇ ਘਰਿਆਲੇ ਦੀਆਂ ਇਹ ਬਾਈਕਾਂ ਨੇ, ਠੀਕ ਆ ਜੀ। ਤੇ ਨਾਰਮਲੀ ਬਿਲਕੁਲ ਲੋਕੇਸ਼ਨ ਦਾ ਆ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਵੈਸੇ ਫੋਨ ਨੰਬਰ ਜਿਹੜੇ ਆ ਬਿਲਕੁਲ ਸਕਰੀਨ ਤੇ ਥੱਲੇ ਚੱਲਦੇ ਰਹਿਣਗੇ। ਸਭ ਤੋਂ ਪਹਿਲਾਂ ਜਗਰਾਜ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਜਗਰਾਜ ਸਿੰਘ, ਠੀਕ ਠਾਕ ਜਗਰਾਜ?
ਵਧੀਆ ਵਧੀਆ ਜੀ, ਵਧੀਆ।
ਤੇ ਵਹਿੜਾਂ ਟੋਟਲ ਛੇ ਕੁ ਨਗ ਆਪਣੇ ਕੋਲੇ ਵਿਕਾਊ ਆ, ਠੀਕ ਆ।
ਹਾਂਜੀ,
ਤੇ ਸੋਏ ਸੋਏ ਇਹ ਪਸ਼ੂ ਵੈਸੇ ਸਾਰੇ ਦੁੱਧ ਤੇ ਚੱਲਣ ਡਏ ਨੇ, ਠੀਕ ਆ ਵੀਰੇ।
ਹਾਂ, ਦੋ ਤੇ ਦੋ ਤੇ
ਇੱਕ ਵਹਿੜ ਤੁਸੀਂ ਦੱਸਿਆ ਵੀ ਜਿਹੜੀ ਆ ਪਹਿਲੇ ਨੰਬਰ ਤੇ, ਇਹ ਬਗੈਰ ਬੱਚੇ ਤੋਂ ਆ ਤੇ ਬਾਕੀ ਵਹਿੜਾਂ ਪ੍ਰੋਪਰ ਬੱਚੇ ਨਾਲ ਹੈਗੇ ਆ, ਠੀਕ ਆ ਜੀ।
ਇਹ ਬਗੈਰ ਬੱਚੇ ਤੋਂ ਹੀ। ਹਾਂ, ਬੱਚਿਆਂ ਦੇ ਬਾਕੀ
ਤੇ ਹੋਰ ਕੋਈ ਗੱਲਬਾਤ? ਪਿੱਛੇ ਪਾਇਆ ਸੀ ਪਸ਼ੂ ਹੋ ਗਏ ਸੇਲ?
ਉਹ ਸੇਲ ਤੋਂ ਹੋ ਗਏ, ਦੋ ਵਹਿੜਾਂ ਵਿੱਚ ਰਹਿ ਗਏ ਤੇ ਉਹ ਨਾ ਬੰਦੇ ਨੇ ਫੋਨ ਕੀਤਾ ਰਾਤ ਇਸ ਤਰ੍ਹਾਂ ਵੀ ਇਹ ਵਹਿੜਾਂ ਤੂੰ ਵੇਚੀ ਨਾ ਤੇ ਅਸੀਂ ਤੈਨੂੰ ਸਵੇਰੇ ਪੈਸੇ ਪਾ ਕੇ ਤੇ ਲੈ ਜਾਂਗੇ ਅਸੀਂ ਉਤਰਾ ਹੀ।
ਹਾਂਜੀ
ਮੈਂ ਕਿਹਾ ਮੈਂ ਸਾਈ ਪਾਓ ਕਿ ਦੋ ਚਾਰ ਹਜ਼ਾਰ ਸਾਈ ਪਾਓ, ਮੈਨੂੰ ਪਤਾ ਹੋ ਗਿਆ। ਤੇ ਮੁੜ ਕੇ ਨਾ ਫੋਨ ਹੀ ਨਹੀਂ ਫੇਰ ਚੁੱਕਿਆ ਨਾ ਇਹ
ਹਾਂਜੀ ਹਾਂਜੀ ਰਾਤ ਦੀ ਗੱਲਬਾਤ ਕੀਤੀ ਤੇ ਫਿਰ ਤੜਕੇ ਫਿਰ
ਬਸ ਉਹਦਾ ਫੋਨ ਤੇ ਬਾਅਦ ਦੋ ਘੰਟੇ ਫੋਨ ਆਉਂਦੇ ਆ ਤੇ ਉਹਦਾ ਮਾਲ ਵੇਚ ਬੁੱਕ ਜਾਂਦਾ ਤੇ ਮੁੜ ਕੇ ਔਖਾ ਹੋ ਜਾਂਦਾ ਕੰਮ।
ਨਾ
ਮੁੜ ਕੇ ਅਗਲਾ ਕਹਿੰਦਾ ਯਾਰ ਤੂੰ ਨਾ, ਹਾਂ, ਮੁੜ ਕੇ ਅਗਲਾ ਤੂੰ ਨਾ ਵੇਚੀਆਂ ਤੇ ਹੁਣ ਖੜੀਆਂ ਨਹੀਂ ਅਗਲਿਆਂ ਨੇ, ਤੇ ਔਖਾ ਹੋ ਜਾਂਦਾ ਇਸ ਤਰ੍ਹਾਂ।
ਬਿਲਕੁਲ ਬਿਲਕੁਲ ਫਿਰ ਹੋਰਾਂ ਨੂੰ ਕਹਿ ਦੇ, ਹੋਰਾਂ ਨੂੰ ਵੀ ਕਹਿਣਾ ਪੈਂਦਾ ਵੀ ਵੇਖ ਬੁੱਕ ਗਿਆ ਮਾਲ। ਸਹੀ ਹੋ ਗਿਆ।
ਮੁੜ ਕੇ ਇਸ ਤਰ੍ਹਾਂ ਨਾ ਮੇਰੇ ਵੀਰ ਭਰਾ ਕਰਿਆ ਕਰਨ, ਜੇ ਡੰਗਰ ਲੈਣਾ ਤੇ ਠੀਕ ਹੈ, ਨਾ ਲੈਣਾ ਤਾਂ ਅਗਲੇ ਉਹਦਾ ਜਵਾਬ ਦੇ ਵੀ ਨਹੀਂ ਸਾਡੇ ਬੱਤਰ ਹੀ ਨਹੀਂ,
ਹਾਂ, ਵੀ ਜ਼ਿਆਦਾ ਨਾ ਸਮਾਂ ਆਪਦਾ ਤੇ ਨਾ ਕਿਸੇ ਦਾ ਖਰਾਬ ਕਰੋ।
ਕਿਸੇ ਦਾ ਵੀ ਖਰਾਬ ਨਾ ਹੋਵੇ।
ਲਓ ਵੀ ਭਰਾਵੋ, ਜ਼ਰੂਰੀ ਬੇਨਤੀ ਹੈ, ਠੀਕ ਆ ਜੀ, ਆਪਣੀ ਸਾਰੇ ਵੀਰਾਂ ਨੂੰ, ਜਿੰਨੇ ਵੀ ਆਪਣੇ ਨਾਲ ਭੈਣ ਭਰਾ ਆਪਣਾ ਪਰਿਵਾਰ ਜੁੜਿਆ, ਠੀਕ ਆ ਜੀ, ਜਾਂ ਜਿਹੜੇ ਵੀਰਾਂ ਨੇ ਹਜੇ ਚੈਨਲ ਨਹੀਂ ਸਬਸਕ੍ਰਾਈਬ ਕੀਤਾਗਾ, ਉਹ ਚੈਨਲ ਤੇ ਆਪਣੀ ਵੀਡੀਓ ਦੇਖਦੇ ਰਹਿੰਦੇ ਆ।
ਹਾਂਜੀ,
ਕਿਸੇ ਦਾ ਪਸ਼ੂ ਡੱਕਣਾ ਦੋਸਤੋ ਪਸੰਦ ਆਉਂਦਾ, ਘਰ ਪਰਿਵਾਰ ਦੇ ਨਾਲ ਸਲਾਹ ਕਰ ਲਓ, ਫਿਰ ਮੇਰਾ ਵੀਰ ਸਾਈ ਬਿਆਨਾ ਪਾਇਆ ਕਰੋ, ਠੀਕ ਹੈ ਜੀ। ਕਈ ਵਾਰ ਰਾਤ ਨੂੰ ਗੱਲ ਵੀਰ ਕਰ ਲੈਂਦੇ ਵੀ ਤੜਕੇ ਉੱਠਦਿਆਂ ਸਾਰੇ ਗੂਗਲ ਪੇ ਕਰ ਦਿਆਂਗੇ, ਕੋਈ ਸਾਈ ਬਿਆਨਾ ਪਾ ਦਿਆਂਗੇ, ਉਹ ਬਾਅਦ ਵਿੱਚ ਕਈ ਵੀਰ ਫੋਨ ਨਹੀਂ ਚੁੱਕਦੇ ਕਿ ਤੇ ਕਈਆਂ ਵੀਰਾਂ ਨੂੰ ਨਾ ਨੁੱਕਰ ਕਰਨੀ ਪੈਂਦੀ ਹੈ।
ਔਖਾ ਜਾਂਦਾ ਮੁੜ ਕੇ। ਜੇ ਵਪਾਰੀ ਭਰਾ ਤਰ੍ਹਾਂ ਕੋਈ ਮੰਨ ਲਾ ਕੋਈ ਇਹਦੇ ਹਜ਼ਾਰ ਸਾਈ ਆਈ ਵੇਚਦੇ ਨਾ ਕੋਈ ਡੰਗਰ ਪਾਸੇ ਕਿਸੇ ਨੂੰ, ਤੇ ਮੁੜ ਕੇ ਅਗਲੇ ਆ ਕਮੈਂਟ ਕਰਦੇ ਯਾਰ ਇਹਦੀ ਬੰਦੇ ਜ਼ਬਾਨ ਨਹੀਂ, ਇਹਨੇ ਗਾਂਹ ਮਾਲ ਵੇਚਤਾ, ਇਹਨੇ ਸਾਨੂੰ ਦਿੱਤਾ ਨਹੀਂ ਫਲਾਣ, ਆਪਦੀ ਨੂੰ ਮੁੜ ਕੇ ਗਾਂਹ ਗਿਣਨਾ।
ਹਾਂ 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 ਨਹੀਂ ਨਹੀਂ ਬਿਲਕੁਲ।
ਇੱਕ ਨਾ ਆਪਣਾ ਮੈਂ ਨਾ ਗੁਰਪ੍ਰੀਤ ਆ ਕੋਈ ਕਮੈਂਟ ਕਰਦਾ, ਗੁਰਮੀਤ, ਹਾਂ ਗੁਰਮੀਤ ਦੇ ਨਾਂ ਤੇ ਕਮੈਂਟ ਕੀਤਾ ਕਿ ਵੀਰ ਨੇ ਪਿਛਲੀ ਵੀਡੀਓ 'ਚ, ਮੈਨੂੰ ਆਂਦਾ ਵੀਰ ਇਹ ਵੇਚਣੀਆਂ ਘਰੇ ਚੋਣੀਆਂ, ਜੇ ਤਾਂ ਕਿਸੇ ਨੇ ਘਰੋਂ ਮਾਲ ਵੇਚਣਾ ਹੈ ਤੇ ਫਿਰ ਤੋਂ ਲੈਣਾ ਮੇਰੀ ਪੰਜਾਹ ਦੀ ਮੇਰੀ ਲੱਖ ਦੀ ਵਿਕ ਜੀ।
ਹਾਂ ਹਾਂਜੀ ਹਾਂਜੀ ਹਾਂ ਹਾਂ
ਹੁਣ ਆਪਾਂ ਵੀ ਕਿਸੇ ਤੋਂ ਲਿਆ ਕੇ ਵੇਚਣਾ, ਆਪਾਂ ਕਿਹੜਾ ਘਰੇ ਬਣਾਈ ਅੰਦਰ ਮਸ਼ੀਨ ਲੱਗੀ ਵੀ ਹਾਂ ਭਾਅ ਨਾ ਫੜਾਈ ਚਲੇ ਗਏ, ਮੁਫਤ ਫੜਾਈ ਚਲੇ ਗਏ।
ਬਿਲਕੁਲ ਬਿਲਕੁਲ।
ਇਹ ਗੱਲ ਹੁੰਦੀ ਅਗਲਾ ਖਰੀਦਿਆ ਹੁੰਦਾ।
ਇਹ ਮਾਲ ਘਰਾਂ ਦੇ ਵਿੱਚੋਂ ਖਰੀਦਿਆ ਜਾਂਦਾ ਤੇ ਜਦੋਂ ਘਰਾਂ ਦੇ ਵਿੱਚੋਂ ਲੈਣ ਜਾਂਦੇ ਆ ਤੇ ਆਪਾਂ ਨੂੰ
ਹਾਂ ਨਹੀਂ ਜਾਇਦਾ ਨਾ ਲਓ, ਫਿਰ ਕਿਹੜੀ ਗੱਲ ਹੈ, ਮਹਿੰਗਾ ਸਸਤਾ ਕਿਸੇ ਨੂੰ ਲੋੜ ਹੀ ਨਹੀਂ, ਕੋਈ ਗੱਲ ਹੀ ਨਹੀਂ ਤੇ ਪਰ ਤਾਂ ਹਾਂ ਵੇਖ ਹੀ ਜਾਂਦਾ ਹੈ।
ਬਿਲਕੁਲ। ਆ ਨਹੀਂ ਨਹੀਂ ਕੋਈ ਇਹਦੇ ਚ ਗੁੱਸੇ ਗਿਲੇ ਵਾਲੀ ਗੱਲ ਨਹੀਂ। ਮਤਲਬ ਇਹ ਵੀ ਜੇ ਕਿਸੇ ਨੂੰ ਭਾਅ ਵਰਤਾ ਨਹੀਂ ਵਾਰਾ ਖਾਂਦਾ, ਵੈਸੇ ਮਾਲ ਤਾਂ ਵੇਖ ਹੀ ਜਾਂਦਾ, ਜਿਹੜੇ ਵੀਰ ਨੂੰ ਜ਼ਰੂਰਤ ਹੁੰਦੀ, ਜਿਹਨੂੰ ਸਮਝ ਹੁੰਦੀ ਵੀ ਵਾਕਈ ਇਹਨਾਂ ਦਾ ਤੁਰ ਫਿਰ ਕੇ ਅਸੀਂ ਵੇਖ ਲਿਆ ਬਾਜ਼ਾਰ ਹੈਗਾ ਚੱਲਣ ਡਿਆ, ਉਹ ਹਿਸਾਬ ਨਾਲ ਪਸ਼ੂ ਸਾਨੂੰ ਮਿਲਣਾ ਵੀ ਇਹ ਨਸਲ ਜਾਤ ਦਾ, ਤੇ ਉਹ ਲੈ ਜਾਂਦੇ ਆ।
ਹਾਂ ਲੈ ਜਾਂਦੇ।
ਇਹਦੇ ਵਿੱਚ ਤਾਂ ਗੁੱਸੇ ਵਾਲੀ ਗਿਲੇ ਵਾਲੀ ਗੱਲ ਨਹੀਂ ਕੋਈ। ਭੈਣ ਭਰਾਵਾਂ ਨੂੰ ਵੀ ਚਾਹੀਦਾ ਵੀ ਜ਼ਰੂਰ ਇੱਕ ਹੱਥ ਜੋੜ ਕੇ ਬੇਨਤੀ ਆਪਣੇ ਆਪਣੇ ਚੈਨਲ ਵੱਲੋਂ ਹੁੰਦੀ ਹੈ ਦੋਸਤੋ, ਕਿਸੇ ਵਪਾਰੀ ਵੀਰ ਦਾ ਮਾਲ ਤਾਂ ਰਖਵਾਇਆ ਕਰੋ ਵੀ ਜੇਕਰ ਤੁਹਾਨੂੰ ਕੋਈ ਪਸ਼ੂ ਪਸੰਦ ਆ, ਦਿਲ ਨੂੰ ਲੱਗਦਾ, ਇੱਥੇ ਆਣ ਕੇ ਤਸੱਲੀ ਕਰ ਲੈਣੀ ਆ, ਫੇਲ ਨਿਕਲਦਾ ਤਸੱਲੀ ਕਰਨ ਦੇ ਵਿੱਚ ਤੁਹਾਡਾ ਸਾਈ ਬਿਆਨਾ ਵਾਪਸ ਪਾ ਦਿੱਤਾ ਜਾਊਗਾ।
ਹਾਂ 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 ਜੇ ਨਹੀਂ ਜੇ ਨਹੀਂ ਫਿੱਟ ਆਉਂਦੀ ਕੋਈ ਗੱਲ ਨਹੀਂ, ਆਪਾਂ ਸਾਈ ਵਾਪਸ ਕਰਦੇ ਹਾਂ, ਕਿਹੜੀ ਗੱਲ।
ਠੀਕ ਆ ਜਗਰਾਜ, ਸ਼ੁਰੂਆਤ ਕਰ ਲਈਏ।
ਹਾਂਜੀ
ਆਹ ਵੈੜ ਵੀਰ ਨਾਲ ਦੀ ਨਾਲ ਖੋਲ ਕੇ ਦਿਖਾ ਦੇ ਤੋੜ ਕੇ।
ਹਾਂਜੀ
ਇਹ ਸੂਆ ਕਿੰਨਵਾਂ ਕੋ ਮੰਨਣ ਆ, ਫਿਰ ਕਿੰਨਵਾਂ ਹੋਊਗੇ?
ਇਹ ਤੀਜਾ ਸੂਆ ਹੋਊ।
ਤੀਜਾ ਸੂਆ।
ਹਾਂਜੀ
ਤੇ ਕੋਈ ਸਮੇਂ ਦਾ ਪਤਾ ਕਿੰਨੇ ਕੁ ਟਾਈਮ ਦੀ ਸੂਈ ਹੋਊਗੀ?
ਇਹ ਹੋ ਗਏ ਢਾਈ ਤਿੰਨ ਮਹੀਨੇ ਸੂਈ ਨੂੰ।
ਢਾਈ ਤਿੰਨ ਮਹੀਨੇ ਆ, ਬਗੈਰ ਬੱਚੇ ਤੋਂ।
ਹਾਂ ਬਗੈਰ ਬੱਚੇ ਤੋਂ।
ਕਿੰਨਾ ਦੁੱਧ?
ਦੁੱਧ ਹੋਊ ਗਿਆਰਾਂ ਬਾਰਾਂ ਕਿਲੋ ਥੱਲੇ।
ਗਿਆਰਾਂ ਬਾਰਾਂ ਕਿਲੋ ਦੁੱਧ ਆ। ਲੰਬਾ ਤੋੜ ਕੇ ਇੱਕ ਵਾਰੀ ਦਿਖਾਉਣੇ ਆ, ਠੀਕ ਆ ਜੀ।
ਹਾਂ
ਆਹ ਦੇਖੋ ਜੀ, ਗਿਆਰਾਂ ਬਾਰਾਂ ਕਿਲੋ ਦੋਸਤੋ ਦੁੱਧ ਬਗੈਰ ਬੱਚੇ ਤੋਂ ਆ। ਇਸੇ ਤਰ੍ਹਾਂ ਹੀ ਬੈਠ ਕੇ ਚਵਾਈ ਕਰ ਲਓ, ਠੀਕ ਆ।
ਹਾਂ ਇਸ ਤਰ੍ਹਾਂ ਕੋਈ ਜ਼ਰੂਰ ਨਹੀਂ, ਕੁਛ ਨਹੀਂ,
ਆ ਬਾਕੀ ਚਵਾਈਆਂ ਦਾ ਜਗਰਾਜ ਤੁਸੀਂ ਚਵਾਈਆਂ ਕੀਤੀਆਂ, ਭੂਰ ਛੱਟਾ ਦੂਜਾ ਤੀਜਾ ਦੱਸੀ ਆਏ ਆ।
ਨਾ ਨਾ ਕੋਈ ਐ ਥਣਾ ਦੀ ਸਾਫ ਹੋਊ।
ਲਓ ਜੀ, ਠੀਕ ਆ ਜੀ। ਸੋ ਪਸ਼ੂ ਜਿਹੜੇ ਦੋਸਤੋ ਥਣਾਂ ਦੇ ਸਾਫ ਸੁਥਰੇ ਆ ਤੇ ਬਾਰਾਂ ਕਿਲੋ ਦੁੱਧ ਇਸ ਵਹਿੜ ਦੇ ਥੱਲੇ ਹਾਜ਼ਰ ਆ। ਕੱਦ ਬੁੱਤ ਪੂਰਾ ਵੱਡਾ, ਕੱਦ ਵੇਲ ਤੁਸੀਂ ਆਹ ਸਾਹਮਣੇ ਵੇਖ ਕੇ ਇੱਕ ਜੱਜਮੈਂਟ ਕਰ ਹੀ ਲੈਣੀ ਆ, ਪੂਰੀ ਵੇਲ ਆ, ਠੀਕ ਆ ਜੀ। ਸੋ ਬਾਰਾਂ ਲੀਟਰ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਜਗਰਾਜ ਬਾਈ ਇੱਕ ਵਾਰੀ ਮਾੜਾ ਰੋਕੀ ਇੱਥੇ, ਥਣ ਤੁਹਾਨੂੰ ਦਿਖਾ ਦਈਏ ਬਾਈ। ਠੀਕ ਹੈ ਜੀ, ਲਿਓ।
ਆ ਜਾ
ਲਓ ਵੀ, ਠੀਕ ਆ ਜੀ। ਤੇ ਇਹ ਦੱਸੋ ਸਮਾਂ ਕੋਈ ਆਪਦੀ ਤੁਸੀਂ ਆਪ ਸਮਝ ਵੇਖ ਲਿਆ, ਜੇ ਕੋਈ ਦੋ ਮੰਨ ਲਏ, ਕੋਈ ਡੇਢ ਮੰਨ ਲਏ, ਢਾਈ ਮੰਨ ਲਏ, ਉਹ ਆਪਦੀ ਸਮਝ ਆ ਤੁਹਾਡੀ, ਆਪੋ ਆਪਣੀ ਸਮਝ ਆ ਤੁਹਾਡੀ।
ਆਓ ਆਪਦੀ ਸਮਝ ਨਾਲ।
ਇਹ ਜਗਰਾਜ ਕੀ ਮੁੱਲ?
ਮੁੱਲ ਪੈਂਤੀ ਹਜ਼ਾਰ ਦੀ ਦੇ ਦਾਂਗੇ, ਵਿੱਚ ਛੋੜ ਛੱਪਾ ਕਰ ਦਾਂਗੇ।
ਪੈਂਤੀ ਹਜ਼ਾਰ ਚ।
ਹਾਂ ਹਾਂਜੀ।
ਠੀਕ ਆ ਵੀਰੇ। ਤੇ ਦੁੱਧ ਪੱਕਾ ਉਹੀ ਆਪਾਂ ਗੱਲ ਕਰਨੀ ਵੀ ਜਿਹੜਾ ਮਨਾ ਹੀ ਦੇਣਾ ਕਿਸੇ ਨੂੰ ਇੱਥੇ ਆਣ ਕੇ।
ਅੱਗੇ ਆਪਾਂ ਬਗੈਰ ਬੱਚੇ ਤੋਂ ਪਾਈ ਆ ਆਪਾਂ ਵੀਡੀਓ ਗਾਂ ਦੀ ਕਾਲੀ ਦੀ, ਉਹ ਗਈ ਆਪਣੀ ਤੇ ਖਿਲਚੀਆਂ ਗਈ ਆ।
ਆ ਆ ਆ ਹਾਂ
ਉਹਨਾਂ ਵੀਰਾਂ ਨੇ ਸਵੇਰੇ ਤੜਕੇ ਆਏ, ਉਹਨੇ ਇੱਕੇ ਟਾਈਮ ਚੋਈ ਆ, ਚੋ ਕੇ ਲੈ ਕੇ।
ਹਾਂਜੀ
ਮੈਂ ਕਿਹਾ ਵੀਰੇ ਦੋ ਟਾਈਮ ਚੋਲੋ, ਤਸੱਲੀ ਕਰ ਲਓ।
ਤਾਂ
ਉਹਨੇ ਨਹੀਂ ਸਾਨੂੰ ਮਨਜ਼ੂਰ ਆ।
ਠੀਕ ਆ ਜੀ।
ਅਜੇ ਤੱਕ ਉਹਨਾਂ ਨਾ ਕਿਤੇ ਫੋਨ ਕੀਤਾ ਵੀ ਗਾਂ ਦੁੱਧ ਨਹੀਂ ਗਾਂ ਦਿੰਦੀ, ਕੋਈ ਚੱਕਰ ਹੀ ਨਹੀਂ। ਜਿੰਨਾ ਦੁੱਧ ਦੱਸਿਆ ਉਹਨਾਂ ਠੀਕ ਆ।
ਆ ਬਿਲਕੁਲ ਜੀ, ਠੀਕ ਆ। ਲਓ ਵੀ ਪੈਂਤੀ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਠੀਕ ਆ। ਅੱਗੇ ਨੈਕਸਟ ਜਗਰਾਜ ਸਿੰਘ, ਅੱਗੇ ਜਿਹੜੀ ਆਪਣੇ ਕੋਲ ਆਹ ਵੈੜ ਆ ਗਈ ਆ
ਇਸ ਲਈ ਦੁੱਧ ਹੋਊ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ,
ਹਾਂ, ਵੱਧ ਹੋਊਗਾ ਕੋਈ ਕਿਲੋ, ਆਪਾਂ ਘੱਟ ਦੱਸਦੇ ਹਾਂ, ਫਿਰ ਵੀ ਕਿਸੇ ਡੰਗਰ ਘੱਟ ਵੱਧ ਜਾਂਦਾ।
ਤੇ ਟਾਈਮ ਇਹਨੂੰ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਮੈਂ ਡੇਢ ਮਹੀਨਾ ਸੂਈ ਨੂੰ, ਵਾਹ ਵੱਛੀ ਦੀ ਉਹ ਬੂਹੇ ਚ ਵੱਜੀ।
ਠੀਕ ਆ, ਵੱਛੀ ਆ ਮਗਰ, ਤੇ ਆ ਲਾਲ ਡੱਬੀ ਆ ਗਈ ਚਿੱਟੀ ਹੈ ਨਾ, ਤੇ ਬੱਚਾ ਵੀ ਮਗਰ ਲਾਲ ਚਿੱਟੀ ਡੱਬੀ 'ਚ ਹੀ ਆ, ਮਗਰ ਵੱਛੀ ਆ ਮਹੀਨੇ ਕੁ ਦੀ।
ਹਾਂ, ਲਾਲ ਡੱਬੀ, ਹਾਂ ਐਰ ਸ਼ਹਿਰ ਚ ਆ ਗਈ। ਹਾਂ, ਲਾਲ ਚਿੱਟੀ ਉਹ ਵੱਛੀ ਆ। ਡੇਢ ਦੀ ਲਾ ਲਓ, ਮਹੀਨੇ ਦੀ ਲਾ ਲਓ, ਜਿੰਨਾ ਵੀ ਮਰਜ਼ੀ, ਉਹ ਬੱਚਾ ਸਾਹਮਣੇ ਅਗਲੇ।
ਤਾਂ ਕੋਈ ਨਹੀਂ, ਉਹ ਆਪਾਂ ਦਿਖਾ ਦਾਂਗੇ।
ਹਾਂ ਹਾਂ, ਦੁੱਧ ਬਾਰਾਂ ਕਿਲੋ ਵੀ ਥੱਲੇ।
ਦੁੱਧ ਕਿੰਨਾ? ਬਾਰਾਂ ਕਿਲੋ ਜੀ। ਲਓ ਵੀ ਢਾਂਚਾ ਢੂੰਚਾ ਤੁਸੀਂ ਦੋਸਤੋ ਇਸ ਵੈੜ ਦਾ ਚੈੱਕ ਕਰ ਲਓ। ਸੂਬਿਆਂ ਦੇ ਵਿੱਚ ਕੋਈ ਵੀਰ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਤੇ ਠੀਕ ਆ ਜੀ।
ਹਾਂ, ਦੂਜਾ ਮਾਲ ਤੀਜਾ ਮਾਲ ਲਿਆ ਉਹਦੀ ਸਾਹਮਣੇ,
ਤੇ ਬਾਕੀ ਪਿੱਠ ਪੁੜੇ ਵਾਲੀ ਸਾਈਡ ਤੋਂ ਤੁਸੀਂ ਚੈੱਕ ਕਰ ਲਓ, ਵਜਨ ਲੋਡ ਬਹੁਤ ਜ਼ਿਆਦਾ।
ਬਹੁਤ ਚੰਗੀ।
ਤੇ ਜਿੱਦਾਂ ਆਪਾਂ ਇੱਕ ਐਰ ਸ਼ਹਿਰ ਦਾ ਰੰਗ ਦੇਖਦੇ ਹਾਂ, ਠੀਕ ਆ ਜੀ, ਡਾਰਕ ਬਿਲਕੁਲ ਲਾਲ ਕਲਰ ਆ ਤੇ ਬਿਲਕੁਲ ਵਾਈਟ ਡੱਬ ਨੇ। ਸੋ ਬਾਰਾਂ ਕਿਲੋ ਦੁੱਧ, ਕੋਈ ਡੇਢ ਮੰਨ ਕੇ, ਕੋਈ ਪੌਣੇ ਦੋ ਮੰਨ ਕੇ ਤੁਸੀਂ ਸੌਦਾ ਕਰ ਲਿਓ। ਆਹ ਜਿਹੜੀ ਵੱਛੀ ਆ ਮਗਰ, ਠੀਕ ਆ ਜੀ, ਬੱਚਾ ਵੀ ਮਗਰ ਵੱਛੀ ਆ, ਫੀਮੇਲ ਕਾਫ ਆ ਇਸ ਬੈੜ ਦੇ। ਸੋ ਬਾਰਾਂ ਕਿਲੋ ਦੁੱਧ, ਹਵਾਨੇ ਚੱਡੇ ਦੀ ਵੈਸੇ ਸਾਫ ਸੁਥਰੀ ਦਿਖਾਈ ਦੇ ਰਹੀ ਹੈ, ਕਿਸੇ ਰਕਮ ਦਾ ਕੋਈ ਭੂਰ ਛੱਟੇ ਵਾਲੀ ਗੱਲ ਨਹੀਂ ਹੈ ਜੀ।
ਨਾ ਨਾ ਨਾ, ਕੋਈ ਗੱਲ ਨਹੀਂ। ਹਾਂਜੀ,
ਲਓ ਵੀ ਭਰਾਵੋ ਕਰੋ ਚੈੱਕ, ਠੀਕ ਆ ਜੀ। ਸੋ ਬਾਰਾਂ ਕਿਲੋ ਦੁੱਧ ਆ, ਤੇ ਬਾਕੀ ਨਾਲ ਆਪਾਂ ਪ੍ਰੋਪਰ ਤੁਹਾਨੂੰ ਖਿਲਾਰ ਕੇ ਇੱਕ ਵਾਰੀ ਤਸੱਲੀ ਨਾਲ ਦਿਖਾ ਦਾਂਗੇ। ਵੇਟ ਵੂਟ ਹੀ ਬਹੁਤ ਜ਼ਿਆਦਾ, ਵਜਨ ਲੋਡ ਹੀ ਬਹੁਤ ਜ਼ਿਆਦਾ ਬੈਠ ਨੂੰ ਲੱਗਾ, ਫੁੱਲ ਹੈਵੀ ਬਾਡੀ ਵੇਟ ਆ ਤੇ ਕੱਦ ਕਾਠ ਵਾਲੀ ਆ। ਕੋਈ ਵੀਰ ਛੋਟੀ ਜੀ ਮੰਨ ਕੇ ਨਾ ਸੌਦਾ ਕਰ ਲੇ, ਇਹ ਪੂਰੀ ਵੱਡੀ ਆ।
ਪੂਰੀ ਵੱਡੀ ਆ।
ਇੱਥੇ ਆਉਣਾ ਕਿਸੇ ਵੀਰ ਨੇ ਬਾਅਦ ਵਿੱਚ, ਠੀਕ ਆ ਜੀ, ਤੇ ਉਹ ਸਵਾਦ ਨਹੀਂ ਆਉਂਦਾ ਵੀ ਛੋਟੀ ਨੂੰ ਵੱਡੀ ਕਹਿ ਦਈਏ ਤੇ ਵੱਡੀ ਨੂੰ ਛੋਟੀ ਆ। ਬੱਚਾ ਜੀ। ਲੈ ਵੀ ਜਗਰਾਜ, ਦਵਾਂਗੇ ਕਿੰਨੇ ਦੀ ਵੀਰ, ਕੀ ਰੇਟ?
ਭਾਵੇਂ ਪੰਜਾਹ ਕਰ ਲਏ, ਬਵੰਜਾ ਕਰ ਲਏ, ਅੜਤਾਲੀ ਹਜ਼ਾਰ ਦੀ ਦੇ ਦਾਂਗੇ, ਜੇ ਛੋੜ ਛੱਪਾ ਕਰ ਦਾਂਗੇ।
ਅੜਤਾਲੀ ਦੀ।
ਹਾਂ, ਬਹੁਤ ਚੰਗੀ ਗਾਂ, ਮਾੜੀ ਨੀ ਗੀ।
ਠੀਕ ਆ ਵੀਰ।
ਦੁੱਧ ਬਾਕੀ ਤੇਰਾਂ ਚੌਦਾਂ, ਉਹ ਆਪਾਂ ਬਾਰਾਂ ਹੀ ਆਨੇ ਆ।
ਲਓ ਵੀ ਠੀਕ ਆ, ਵੀ ਹੋਵੇ ਨਾ ਹੋਵੇ ਤਾਂ ਬਾਰਾਂ ਤੋਂ ਪਲੱਸ ਹੀ ਹੋਵੇ।
ਕੋਈ ਕਿਸੇ ਵੇਲੇ ਫਰਕ, ਹਾਂ, ਕੋਈ ਕਿਸੇ ਵੇਲੇ ਘੱਟ ਵੱਧ ਵੀ ਜਾਂਦਾ ਡੰਗਰ।
ਤੇ ਚਲੋ ਇਹ ਤਾਂ ਕੁਝ ਨਹੀਂ ਕਹਿ ਸਕਦੇ।
ਹਾਂ
ਲਓ ਵੀ ਬਾਰਾਂ ਕਿਲੋ ਤੇ ਭਰਾ ਕੋਈ ਸੌਦਾ ਕਰ ਲਵੇ, ਠੀਕ ਆ ਜੀ। ਤੇ ਮਗਰ ਦੇ ਵੱਛੀ ਆ, ਫੀਮੇਲ ਕਾਫ ਆਪਾਂ ਤੁਹਾਨੂੰ ਦਿਖਾਈ ਦਿੱਤੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਅੜਤਾਲੀ ਦੀ ਕਿਆ?
ਹਾਂ,
ਲਓ ਵੀ ਅੜਤਾਲੀ ਹਜ਼ਾਰ ਦੀ ਆ, ਠੀਕ ਆ ਜੀ। ਬਾਕੀ ਜੰਪਲ ਪੂਰਾ ਕਰਮ ਵਾਲੀ ਨੂੰ, ਵਜਨ ਲੋਡ ਹੀ ਬਹੁਤ ਜ਼ਿਆਦਾ, ਤੇ ਪੂਰੀ ਵੱਡੀਆਂ ਵਹਿੜਾਂ ਦੇ ਵਿੱਚ ਦੀ ਗਿਣਤੀ ਆਪਾਂ ਕਰਦੇ ਆ, ਠੀਕ ਆ ਜੀ, ਵੱਡੀ ਆ। ਤੇ ਦੁੱਧ ਵੀ ਕਰਮ ਵਾਲੀ ਥੱਲੇ ਬਾਰਾਂ ਕਿਲੋ ਆ, ਚੰਗੀ ਖੇਚਲ ਕਿਸੇ ਭਰਾ ਦੀ ਰਹੀ। ਤੇ ਤਕਰੀਬਨ ਮੈਨੂੰ ਲੱਗਦਾ ਵੀ ਆਈ ਵੀ ਅੱਜ ਕੋਈ ਦੋ ਚੌਂ ਦਿਨਾਂ ਦੀ ਆਏ ਆਪਾਂ, ਦੂਜਾ ਤੀਜਾ ਦਿਨ ਕਿ ਚੌਂ ਪੰਜਾਂ ਦਿਨ, ਚਾਰ ਕੁ ਦਿਨ ਪਹਿਲਾਂ ਇੱਕ ਆਪਾਂ ਪੋਸਟ ਪਾਤੀ ਸੀ ਅਪਡੇਟ, ਠੀਕ ਆ।
ਆਹ ਦੂਜਾ ਤੀਜਾ ਦਿਨ ਹੋਇਆ ਜੀ। ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਜਗਰਾਜ ਇੱਕ ਆ ਵਾਈਟ ਰੰਗ ਦੇ ਵਿੱਚ ਆਪਣੇ ਕੋਲ ਆ ਵੱਛੀ ਆ ਗਈ ਆ।
ਹਾਂ, ਇਹ ਵੈੜ ਪਹਿਲਾ ਸੂਆ, ਚਾਰ ਦੰਦ ਮੂੰਹ।
ਹਾਂਜੀ, ਉਹ ਬੱਚਾ ਲੱਗਾ ਮਗਰ ਜਗਰਾਜ, ਵੇਖੀ ਉਹ ਬੱਚਾ ਦੂਜੇ ਨੂੰ ਚੁੰਗੀ ਜਾਂਦਾ ਜੀ।
ਕੋਈ ਨਹੀਂ, ਇੱਧਰ ਪੁੱਤ।
ਠੀਕ ਹੈ।
ਚਾਰ ਦੰਦ ਮੂੰਹ ਹੋਇਆ, ਇਸ ਲਈ ਦੁੱਧ ਹੋਊਗਾ ਬਾਰਾਂ ਤੇਰਾਂ ਕਿਲੋ ਦੁੱਧ, ਇਸ ਲਈ ਤਿਆਰ ਹੋਊਗਾ।
ਚੌਕੀ ਆ। ਠੀਕ ਆ ਜੀ।
ਬੱਚਾ ਇਹਦਾ ਵੀ ਆ ਮਹੀਨੇ ਦਾ ਸੂਆ ਹੋਊਗਾ ਬੱਚਾ ਅੱਗੇ।
ਠੀਕ ਆ ਜੀ। ਲਓ ਵੀ ਮਗਰ ਦੋਸਤੋ ਬੱਚਾ ਵੱਛਾ, ਠੀਕ ਆ ਜੀ, ਮੇਲ ਕਾਫ ਆ। ਤੇ ਸੂਆ ਦੂਜਾ ਕੀ ਆ?
ਪਹਿਲਾ।
ਪਹਿਲਣ ਵੱਛੀ ਆ, ਮਹੀਨੇ ਕੁ ਦੀ ਸੂਈ ਆ।
ਹੂੰ ਹਾਂ, ਮਹੀਨੇ ਦੀ ਸੂਈ ਆ।
ਲਓ ਜੀ, ਮਹੀਨੇ ਕੁ ਦੀ ਸੂਈ ਆ, ਮਗਰ ਬੱਚਾ ਤੁਸੀਂ ਆ ਦੇਖ ਰਹੇ ਜੇ। ਤੇ ਥਣ ਥੁਣ ਪੂਰਾ ਆਹ ਵੇਖੋ ਜੀ, ਦੋਹਰਾ ਥਣ ਲੱਗਾ, ਠੀਕ ਆ ਜੀ।
ਥਣ ਥੁਣ ਬੜਾ ਬੜਾ ਲੱਗਾ। ਉਸ ਤਰ੍ਹਾਂ ਡਰਦੀ ਕੈਮਰੇ ਕੋਲ, ਇਹ ਲੱਤ ਨਾ ਕਿਤੇ ਪੁੱਟ ਜੂੜ ਪਾ ਗਿਆ, ਜਿਵੇਂ ਮਰਜ਼ੀ ਥੱਲੇ ਬੈਠੇ ਰਹੋ, ਕੋਈ ਗੱਲ ਨਹੀਂ।
ਠੀਕ ਆ ਜੀ। ਆਹ ਵੇਖੋ ਹੱਥੀ ਮੁੱਠੀ ਵਾਲਾ ਥਣ ਆ। ਤਾਂ ਪਹਿਲਾ ਸੂਆ ਇਹ ਸੂਈ ਹੈ ਤੇ ਕੱਦ ਇਹਦਾ ਵੀ ਵੱਡਾ, ਠੀਕ ਆ ਜੀ।
ਕੱਦ ਵੱਡਾ,
ਰੰਗ ਰੁੰਗ ਤੁਸੀਂ ਵੇਖ ਲਓ, ਪੂਰੀ ਰੰਗਬਾਜ਼ ਆ, ਠੀਕ ਆ ਜੀ। ਤੇ ਆ ਥੋੜਾ ਡਰਦੀ ਡੁੱਕਰਦੀ ਜ਼ਰੂਰ ਆ, ਠੀਕ ਆ ਜੀ।
ਥੋੜੀ ਡਰਾਕਲ ਆ। ਹਾਂ
ਕਈ ਵਾਰ ਪਸ਼ੂ ਵੀ ਘਰੋਂ ਪਹਿਲੀ ਵਾਰ ਨਿਕਲੇ ਹੁੰਦੇ ਆ।
ਹਾਂਜੀ
ਤਾਂ ਤਾਂ ਬਾਰਾਂ ਕਿਲੋ ਦੱਸਿਆ ਜੀ।
ਹਾਂਜੀ, ਬਾਰਾਂ ਕਿਲੋ ਦੁੱਧ ਵੱਧ ਹੋਊਗਾ, ਬਾਰਾਂ ਹੀ ਆਨੇ ਆ।
ਲਓ ਵੀ ਬਾਰਾਂ ਕਿਲੋ। ਹਾਂ, ਲਓ ਵੀ ਬਾਰਾਂ ਕਿਲੋ ਤੇ ਇਸ ਵਕਤ ਚੱਲਣ ਡਈ ਆ, ਠੀਕ ਆ ਜੀ। ਤੇ ਮਹੀਨੇ ਕੁ ਦਾ ਸੂਆ, ਰੰਗ ਮੂੰਹ ਮੱਥਾ ਆ ਕਰੋ ਚੈੱਕ ਜੀ, ਠੀਕ ਆ ਜੀ।
ਬਹੁਤ ਚੰਗੀ।
ਆਹ ਫੇਸ ਫੂਸ ਤੋਂ। ਸੋ ਘੱਟੋ ਘੱਟ ਦੋਸਤੋ ਅੱਜ ਛੇ ਵਹਿੜਾਂ ਜਿਹੜੀਆਂ ਇਸ ਮੌਕੇ ਤੇ ਵਿਕਾਊ ਆ, ਤੇ ਤਕਰੀਬਨ ਕੋਈ ਮਹੀਨੇ ਮਹੀਨੇ ਦੇ ਦਰਮਿਆਨ, ਬਾਕੀ ਜਿਵੇਂ ਜਿਵੇਂ ਦਿਨਾਂ ਦੇ ਅੱਗੇ ਤੁਹਾਨੂੰ ਦਰਮਿਆਨ ਦੱਸਾਂਗੇ ਜਾਣਕਾਰੀ। ਤੇ ਇਹ ਜਗਰਾਜ ਕੀ ਮੁੱਲ ਦੀ ਆ?
ਇਹਦਾ ਵੀਰ ਜੀ ਭਾਵੇਂ ਕਰ ਲਈਏ ਪੰਜਾਹ, ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਇਹ ਦੇ ਦਾਂਗੇ ਸੰਤਾਲੀ ਹਜ਼ਾਰ ਦੀ।
ਹਾਂਜੀ, ਸੰਤਾਲੀ ਹਜ਼ਾਰ ਦੀ।
ਹਾਂਜੀ, ਵਿੱਚੋਂ ਛੋੜ ਛੱਪਾ ਕਰ ਦਾਂਗੇ।
ਠੀਕ ਆ ਬਈ।
ਹਾਂਜੀ,
ਲਓ ਵੀ ਸੰਤਾਲੀ ਹਜ਼ਾਰ ਦੀ ਇਹ ਤੁਹਾਨੂੰ ਅੱਜ ਮਿਲ ਜੂਗੀ। ਵੱਛਾ ਮਗਰ ਇਹੋ ਹੀ ਹੈ ਨਾ।
ਉਹ ਅੱਛਾ,
ਲਓ ਜੀ, ਆਹ ਮਗਰ ਵੱਛਾ ਇਹਦੇ, ਠੀਕ ਹੈ ਜੀ। ਸੋ ਸੰਤਾਲੀ ਹਜ਼ਾਰ ਦੀ ਵਹਿੜ ਆ, ਬਾਰਾਂ ਕਿਲੋ ਤਾਂ ਇਸ ਵਕਤ ਤੇ ਚੱਲਣ ਡਈ ਆ, ਠੀਕ ਆ ਜੀ। ਤੇ ਇਸ ਤੋਂ ਬਾਅਦ ਅੱਗੇ ਨੈਕਸਟ ਇੱਕ ਆਪਾਂ ਤੁਹਾਨੂੰ ਹੋਰ ਵੱਛੀ ਦਿਖਾ ਦਿੰਨੇ ਆ। ਬਾਕੀ ਜਗਰਾਜ ਇਹ ਵੀ ਚੰਗੇ ਹਵਾਨੇ ਚੱਡੇ ਦੇ ਵਿੱਚ ਆ। ਇਹ ਵੱਛੀ ਦੀ ਕੀ ਵੇਰਵਾ, ਕੀ ਡਿਟੇਲ ਆ?
ਇਹ ਪਹਿਲਾ ਸੂਆ ਹੈ।
ਪਹਿਲਾਂ ਨੇ।
ਹਾਂਜੀ, ਪਹਿਲਾ ਸੂਆ, ਮਗਰੇ ਦੇ ਵੱਛੀ ਆ।
ਠੀਕ ਹੈ ਵੀਰੇ। ਹਾਂ,
ਅੱਜ ਸੂਈ ਨੂੰ ਹੋ ਗਏ ਇਹਨੂੰ ਅੱਠ ਨੌ ਦਿਨ।
ਅੱਠਾਂ ਨੌਵਾਂ ਦਿਨਾਂ ਦੀ ਹੈ।
ਹਾਂ
ਲਓ ਵੀ ਅੱਠਾਂ ਨੌਵਾਂ ਦਿਨਾਂ ਦੀ ਸੂਈ ਹੈ, ਵੱਛੀ ਮਗਰ ਇਹਦੇ, ਠੀਕ ਆ।
ਹਾਂਜੀ,
ਇਹ ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ?
ਇਸ ਲਈ ਵੀਹ ਕਿਲੋ ਤਿਆਰ ਹੋਊਗਾ।
ਇਸ ਵਕਤ ਵੀਹ ਕਿਲੋ।
ਹਾਂਜੀ
ਲਓ ਵੀ ਵੀਹ ਕਿਲੋ ਦੁੱਧ ਇਸ ਵੈੜ ਦੇ ਥੱਲੇ ਤਿਆਰ ਆ, ਠੀਕ ਆ ਜੀ। ਤੇ ਨਾੜੂ ਨਾਲ ਆ ਬੱਚੇ ਦੇ ਵੈਸੇ। ਆਹ ਵੱਛੀ ਹੈ ਨਾ ਮਗਰ।
ਹਾਂਜੀ, ਨਾੜੂ ਨਾਲ ਵੱਛੀ ਵੱਛੀ ਮਗਰ,
ਲਓ ਵੀ ਕਰੋ ਢਾਂਚਾ ਚੈੱਕ, ਠੀਕ ਆ ਜੀ। ਬਾਕੀ ਅਡਰ ਉਡਰ ਬਿਲਕੁਲ ਕੰਪੈਕਟ ਅਡਰ ਆ, ਫਿਕਸ ਹਵਾਨਾ ਚੱਡਾ ਤੇ ਬਹੁਤ ਸੋਹਣਾ ਖੂਬਸੂਰਤ, ਬਿਲਕੁਲ ਖੁੱਚਾਂ ਤੋਂ ਗਿੱਠ ਗਿੱਠ ਉੱਪਰ ਜਿਹੜਾ।
ਬਹੁਤ ਚੰਗੀ।
ਲਓ ਵੀ ਠੀਕ ਆ ਜੀ। ਸੋ ਵੀਹ ਕਿਲੋ ਹਾਜ਼ਰ ਦੁੱਧ ਦੀ ਆਪਾਂ ਗੱਲ ਕਰਦੇ ਪਏ ਆ, ਠੀਕ ਆ ਜੀ। ਜਿਹੜਾ ਕਿਸੇ ਭਰਾ ਨੇ ਮੌਕੇ ਤੇ ਆ ਕੇ ਚੋਕੇ ਵੇਖ ਲੈਣਾ ਵੀਹ ਕਿਲੋ।
ਬਾਕੀ ਸ਼ੁਰੂਆਤ ਜਗਰਾਜ ਸਿੰਘ ਚੰਗੀ ਕੀਤੀ ਹੈ, ਨੌਂ ਦਸਾਂ ਦਿਨਾਂ ਦੇ ਦਰਮਿਆਨ ਜੇ ਨੇ।
ਬਹੁਤ ਚੰਗੀ, ਬਹੁਤ ਬਹੁਤ ਚੰਗੀ।
ਲਓ ਜੀ, ਨੌਵਾਂ ਦਸਾਂ ਦਿਨਾਂ ਦੀ ਦੋਸਤੋ ਸੂਈ ਆ, ਦੁੱਧ ਚੰਗਾ ਲਈ ਫਿਰਦੀ ਆ ਕਰਮਾਂ ਵਾਲੀ, ਠੀਕ ਆ ਜੀ। ਬਾਕੀ ਹਵਾਨੇ ਚੱਡੇ ਤੋਂ ਤੁਸੀਂ ਜੱਜਮੈਂਟ ਕਰ ਲਿਓ, ਸੂਬਿਆਂ ਦੇ ਵਿੱਚ ਦੂਜਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਸੋ ਆਹ ਥਣ ਦੇ ਵਾ, ਬਾਕੀ ਆਹ ਸਪੇਸ ਵੰਡ ਆਪਸੀ ਥਣਾਂ ਦੀ।
ਸੂਆ ਪਹਿਲਾ ਹੀ ਹੈ, ਪਹਿਲਾ ਪਹਿਲਾ ਸੂਆ ਹੀ ਆ,
ਇਹ ਪਹਿਲੇ ਨੇ। ਅੱਛਾ,
ਦੰਦੋ ਜਵਾਨ ਹੈ, ਸੂਆ ਪਹਿਲਾ ਹੀ ਆ।
ਥੋੜਾ ਪੁੱਜ ਬਣ ਪੁੱਜ ਪੁੱਜ ਕੇ ਬਣੀ ਆ, ਬਣੀ ਸੂਈ ਆ, ਪੱਕ ਕੇ ਬਣਿਆ।
ਹਾਂ ਹਾਂ, ਤੇਰਾ ਡੰਗਰ ਪੱਕ ਕੇ ਬਣ ਜਾਂਦਾ ਨਾ।
ਹਾਂ, ਬਾਕੀ ਹੈ ਵੀ ਕ੍ਰਾਸ ਵਿੱਚ, ਕੋਈ ਗਰਮੀ ਗੁਰਮੀ ਦਾ ਵੀ ਇਹਨੂੰ ਕੋਈ ਨਹੀਂ ਏਡਾ ਆਉਣ ਵਾਲੇ ਸਮੇਂ 'ਚ।
ਹਾਂਜੀ ਹਾਂਜੀ,
ਲਓ ਜੀ, ਬਿਲਕੁਲ ਫਿਕਸ ਐਨ ਬਿਲਕੁਲ ਜਿਹੜਾ ਦੋਸਤੋ ਆਪਾਂ ਨਿੱਗਰ ਲੇਵਾ ਗੱਲ ਕਰੀਏ ਵੀ ਆ ਨਿੱਗਰ ਲੇਵਾ, ਤੇ ਵੀਹ ਕਿਲੋ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਹੈ, ਠੀਕ ਆ।
ਦੁੱਧ ਤੇਈ ਚੌਵੀ ਕਿਲੋ ਭਰ ਜੂ।
ਤੇ ਇਹ ਜਗਰਾਜ ਕੀ ਪੜਤਾ ਰਹੂਗਾ ਇਹਦਾ ਅੱਜ ਮੁੱਲ ਲੈਣ ਦੇਣ?
ਮੁੱਲ ਇਹਦਾ ਪਝੱਤਰ, ਇਹ ਬਹੱਤਰ ਹਜ਼ਾਰ ਦੀ ਹਾਂ ਨਾ ਕਰ ਦਾਂਗੇ ਵਿੱਚੋਂ ਛੋੜ ਚ।
ਹਾਂਜੀ, ਬਹੱਤਰ ਦੀ ਪੂਰੀਆਂ ਐਨ ਕਸਰਾਂ ਕੁਸਰਾਂ ਕੱਢ ਕੇ।
ਹਾਂ, ਪੂਰੀਆਂ ਪੂਰੀਆਂ। ਇਹ ਵੀਡੀਓ ਪਿਛਲੀ ਆਪਾਂ ਗਾਂ ਪਾਈ ਸੀ ਵੈੜ, ਇਹ ਬੰਦੇ ਕਿਸੇ ਨੇ ਡਕਾਈ ਸੀ ਇੱਕ ਇਹ ਵੀ ਤੇ ਆ ਵੀ ਗਾਂ ਡਕਾਈ।
ਹਾਂਜੀ, ਇਹ ਤਾਂ ਵਿਕਣ ਵਾਲੀਆਂ ਸ਼ੈਆਂ ਸੀਗੀਆਂ।
ਹਾਂ, ਉਧਰ ਮੁੱਲ ਮੈਂ ਘੱਟ ਪਾਇਆ ਸੀ, ਉਧਰ ਦੁੱਧ ਵੀ ਸਾਰਾ ਚੌਦਾਂ ਕਿਲੋ ਦੇ ਥੱਲੇ, ਹੁਣ ਦੁੱਧ ਵੀਹ ਕਿਲੋ ਹੋਊਗਾ, ਫਿਰ ਵੀ ਮੁੱਲ ਮੈਂ ਉਸ ਹਿਸਾਬ ਤੇ ਉਸ ਹਿਸਾਬ ਦੇ ਬੱਤਰ ਤੇ ਪਾਤਾ, ਬਿਲਕੁਲ ਜਾਇਜ਼ ਜੇ ਪਾਤਾ ਵੀ ਮੈਂ ਕਿਹਾ ਚਲੋ ਜਿੰਨਾ ਕੁ ਜਾਇਜ਼ ਜਾਇਜ਼ ਜਾਇਜ਼।
ਠੀਕ ਆ ਜੀ, ਬਿਲਕੁਲ। ਲਓ ਵੀ ਵੀਹ ਕਿਲੋ ਤੇ ਇਸ ਵਕਤ ਚੱਲਣ ਦੀ ਬਹੱਤਰ ਦੀ।
ਹਾਂਜੀ ਹਾਂ, ਬਹੱਤਰ ਦੀ ਦੇ ਦਾਂਗੇ ਆਪਾਂ।
ਲਓ ਵੀ ਅੱਜ ਬਹੱਤਰ ਹਜ਼ਾਰ ਦੀ ਮਿਲੂਗੀ ਵੱਛੀ ਮਗਰ ਆ। ਬਿਲਕੁਲ ਇੱਧਰ ਵਿਖਾ ਦਿੰਦੇ ਤੁਹਾਨੂੰ, ਬੁਲਬੁਲ ਦਾ ਬੱਚਾ ਹੀ ਆ, ਵੱਛੀ ਕਾਦੀ ਆ ਵੇਖੋ, ਵੱਛੀ ਕਰੋ ਚੈੱਕ ਮੇਰਾ ਭਰਾ, ਰੰਗ ਰੁੰਗ ਬਹੁਤ ਸੋਹਣਾ ਵੱਛੀ ਦਾ ਵੀ, ਠੀਕ ਆ ਜੀ।
ਬੱਚੀ ਬਹੁਤ ਚੰਗੀ ਆ।
ਮਗਰ ਇੱਕ ਹੋਰ ਐਨੀਮਲ ਜਿਹੜਾ ਤਿਆਰ ਤੁਹਾਨੂੰ ਹੋ ਜਾਊਗਾ। ਬਹੱਤਰ ਹਜ਼ਾਰ ਦੇ ਵਿੱਚ ਵੀਹ ਕਿਲੋ ਦੁੱਧ ਤੇ ਚੱਲਣ ਦੀ ਵੈੜ ਤੁਹਾਨੂੰ ਮਿਲ ਜੂਗੀ ਅੱਜ। ਇਸ ਤੋਂ ਬਾਅਦ ਨੈਕਸਟ ਜਗਰਾਜ ਜਿਹੜੀ ਆ ਵੱਛੀ ਖੜੀ ਆਪਣੇ ਕੋਲ, ਦੂਸਰਾ ਸੂਆ।
ਇਹ ਵੀ ਦੂਜਾ ਸੂਆ। ਹਾਂਜੀ, ਇਹਦੇ ਮਗਰ ਬੱਚਾ, ਇਹਨੂੰ ਵੀਹ ਦਿਨ ਹੋ ਗਏ ਸੂਈ ਨੂੰ ਅੱਜ,
ਹਾਂਜੀ,
ਤੇ ਇਹਦੇ ਥੱਲੇ ਦੁੱਧ ਆਊਗਾ ਪੰਜੀ ਛੱਬੀ ਕਿਲੋ ਹੁਣ।
ਇਸ ਵਕਤ
ਹਾਂ, ਜਿਹੜਾ ਪੰਜੀ ਛੱਬੀ ਕਿਲੋ ਆਪਾਂ ਚੋ ਲੈਣਾ।
ਠੀਕ ਹੈ ਵੀਰੇ।
ਹਾਂਜੀ,
ਲਓ ਵੀ ਇਹ ਦੋਸਤੋ ਅੱਜ ਵੀਹ, ਅੱਜ ਦਿਨ ਕਿੰਨੇ ਹੋ ਗਏ? ਪੰਦਰਾਂ ਵੀਹ ਦਿਨ ਹੋ ਗਏ ਆ।
ਵੀਹ ਦਿਨ ਹੋ ਗਏ ਸੂਈ ਨੂੰ,
ਇਹ ਦੂਜਾ ਸੂਆ ਆ ਗਈ ਹਨਾ।
ਦੂਜਾ ਸੂਆ।
ਲਓ ਵੀ ਇਹ ਦੂਜਾ ਸੂਆ, ਵੀਹ ਕੁ ਦਿਨ ਦੀ ਇਹ ਸੂਈ ਹੈ ਤੇ ਪੰਜੀ ਲੀਟਰ ਦੁੱਧ ਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਚੋ ਲੈਣਾ, ਠੀਕ ਆ ਜੀ।
ਹਾਂਜੀ
ਆਹ ਦੇਖੋ, ਬਾਕੀ ਆਰਡਰ ਆਰਡਰ ਦੀ ਕੁਆਲਿਟੀ ਵੇਖ ਕੇ ਬਹੁਤੇ ਵੀਰਾਂ ਨੇ ਜੱਜਮੈਂਟ ਕਰ ਹੀ ਲੈਣੀ ਹੈ, ਠੀਕ ਆ ਜੀ। ਭਾਂਡਾ ਹੀ ਦੱਸ ਦਿੰਦਾ ਪਸ਼ੂ ਦਾ।
ਹਾਂਜੀ,
ਇੱਧਰ ਦੇਖੋ ਜਰਾ,
ਲੇਵਾ ਲੂਵਾ ਬਹੁਤ ਚੰਗਾ ਲੱਗਾ ਇਹਨੂੰ।
ਸੋ ਬੜਾ ਟਿਕਾਣੇ ਤੇ ਹਵਾਨਾ ਚੱਡਾ ਹੈ ਤੇ ਇੱਕ ਬਿਲਕੁਲ ਫਿਕਸ ਹਵਾਨਾ ਚੱਡਾ। ਸੋ ਨਿੱਗਰਤਾ ਤੁਸੀਂ ਚੈੱਕ ਕਰੋ। ਐ ਨੂੰ ਜਗਰਾਜ ਇੱਕ ਵਾਰੀ ਹੋਰ ਮਾੜਾ ਜਿਹਾ ਵੀਰਾਂ ਨੂੰ ਤੋਰ ਕੇ ਦਿਖਾਈਏ ਲੰਬਾ।
ਨਾ ਉਹ ਲੰਮੀ ਕਰ ਦਿੰਦੇ ਆ
ਸੋ ਵੈੜ ਜਿਹੜੀ ਦੋਸਤੋ ਇਹ ਸਾਂਭਣ ਵਾਲੀ ਆ, ਕੋਈ ਭਰਾ ਲੈ ਜਾਂਦਾ ਤੇ ਚੰਗੀ ਕੇਅਰ ਕਰ ਲਓਗੇ, ਪਤਾ ਨਹੀਂ ਕਰਮ ਵਾਲੀ ਕਿੱਥੇ ਅੱਗੇ ਸਟਾਪ ਕਰੇ, ਠੀਕ ਆ ਜੀ।
ਗਾਂ ਦੇ ਨਾਲ ਕੋਈ ਅੰਤ ਹੀ ਨਹੀਂ ਦੁੱਧ ਦਾ ਕਰਮ ਵਾਲੀਆਂ।
ਹਾਂ, ਵੈਸੇ ਹੁਣ ਪੱਚੀ ਲੀਟਰਾਂ ਦੇ ਪੀਕ ਪੂਕ ਤੇ ਚੜ੍ਹਦੀ ਜਾਂਦੀ ਹੁਣ ਆਪਦੇ ਹਨਾ।
ਹਾਂਜੀ, ਬਹੁਤ ਚੰਗਾ, ਚੱਡਾ ਵੀ ਚੰਗਾ, ਥਣ ਵੀ ਚੰਗਾ।
ਲਓ ਜੀ, ਕਈ ਵਾਰ ਹੁੰਦਾ ਵੀ ਥਣ ਜਗਰਾਜ ਮਸ਼ੀਨੀ ਆ ਜਾਂਦਾ, ਪਰ ਥਣ ਵੀ ਹੱਥੀ ਮੁੱਠੀ ਵਾਲਾ
ਹਾਂਜੀ, ਨਹੀਂ ਭਾਵੇਂ ਇਹਨੂੰ ਮਸ਼ੀਨ ਤੇ ਵੀ ਚੋਲੋ, ਕੋਈ ਚੱਕਰ ਹੀ ਨਹੀਂ। ਮੈਂ ਮਸ਼ੀਨ ਤੇ ਵੀ ਚੋ ਲੈਂਦਾ, ਹੱਥੀਂ ਵੀ, ਆਪਣੀ ਮਸ਼ੀਨ ਵੀ ਮਸ਼ੀਨ ਤੇ ਵੀ ਚੋਲੀ ਦੀ ਹੈ, ਹੱਥੀਂ ਵੀ ਚੋਲੋ।
ਆ। ਚਲੋ ਵੱਡੀ ਵੈੜ ਆ, ਵੀਹ ਪੰਜੀ ਲੀਟਰ ਪੰਜੀ ਲੀਟਰ ਵੈਸੇ ਵੀ ਇੱਕ ਮਸ਼ੀਨ ਤੇ ਸੌਖੀ ਕੋਈ ਦੋ ਚੌ ਮਿੰਟਾਂ 'ਚ ਚਵਾਈ ਹੋ ਜਾਂਦੀ ਆ।
ਹਾਂਜੀ ਹਾਂਜੀ,
ਉਸ ਤਰ੍ਹਾਂ ਕੋਈ ਅੱਠ ਸੱਤ ਮਿੰਟ ਬਹਿਣਾ ਪੈਂਦਾ ਥੱਲੇ
ਜੇ ਕੋਈ ਛੇਤੀ ਛੇਤੀ ਫਿਰ ਰੱਖ ਲਿਆ ਤਾਂ ਮਸ਼ੀਨ ਲਾ ਦਈਏ, ਕੋਈ ਨਹੀਂ।
ਆ। ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਬਿਲਕੁਲ ਫਿੱਟ ਲੇਵੇ ਦੀ ਆ, ਫਿੱਟ ਅਡਰ ਦੀ ਆ, ਬਹੁਤ ਸੋਹਣਾ ਲੰਬਾ ਥਣ ਆ, ਰੁਕ ਰੁਕ ਦਾ ਥਣ ਕਰਮ ਵਾਲੀ ਨੂੰ ਲੱਗਿਆ, ਠੀਕ ਆ ਜੀ। ਕਿਸੇ ਪਾਸੇ ਨਹੀਂ ਖੁੰਝੀਗੀ ਤੇ ਪੱਚੀ ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਮਗਰ ਬੱਚਾ ਮੇਲ ਕਾਫ,
ਹਾਂਜੀ,
ਬਹੁਤ ਵਧੀਆ। ਤੇ ਇਹ ਜਗਰਾਜ ਕੀ ਮੁੱਲ ਭਾ ਦੀ ਵੀਰ?
ਮੁੱਲ ਇਹਦਾ ਪਚਾਸੀ ਆ, ਦੇਣੀ ਅੱਸੀ ਦੀ ਆ, ਪਰ ਅੱਸੀ ਹਜ਼ਾਰ ਦੀ ਵੀ ਜੇ ਛੋੜ ਛੱਪਾ ਕਰ ਦਾਂਗੇ ਅੱਸੀ।
ਹਾਂ, ਲੈ ਦੇ ਅੱਸੀ ਹਜ਼ਾਰ। ਠੀਕ ਆ ਵੀਰੇ, ਠੀਕ ਆ ਵੀਰੇ। ਲਓ ਵੀ ਪਚਾਸੀ ਹਜ਼ਾਰ ਦੋਸਤੋ ਇਹਦੀ ਮੰਗ ਡਿਮਾਂਡ ਆ ਤੇ ਲੈ ਦੇ ਜਿਹੜਾ ਅੱਸੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ ਅੱਜ, ਠੀਕ ਆ ਜੀ। ਸੋ ਕੋਈ ਭਰਾ ਸੰਪਰਕ ਕਰ ਲਵੇ, ਬਹੁਤ ਵਧੀਆ, ਠੀਕ ਆ ਜੀ। ਤੇ ਜਗਰਾਜ ਇਸ ਤੋਂ ਬਾਅਦ ਨੈਕਸਟ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਵੀਰ।
ਦੂਜਾ ਸੂਆ ਏ, ਅੱਜ ਸੂਈ ਨੂੰ ਹੋ ਗਏ ਆ ਤੇ ਜ਼ਿਆਦਾ ਦਿਨ ਹੋਇਆ ਅੱਜ ਸੂਈ ਨੂੰ।
ਹਾਂਜੀ, ਅੱਜ ਤਿੰਨ ਦਿਨ ਹੋ ਗਏ ਆ, ਠੀਕ ਆ ਜੀ।
ਹਾਂ, ਇਹਦੇ ਵੱਛੀ ਮਗਰ ਵੀ ਬਹੁਤ ਚੰਗੀ।
ਮਗਰ ਇਹਦੇ ਵੱਛੀ ਆ, ਬਹੁਤ ਵਧੀਆ ਵੱਛੀ ਆ ਗਈ ਹੈ ਮਗਰ।
ਇਹਦੇ ਥੱਲੇ ਵੀ ਦੁੱਧ ਤੇਈ ਚੌਵੀ ਕਿਲੋ ਹੁਣ ਤਿਆਰ ਹੋ, ਬੌਲਾ ਗਿਣ ਲਿਆ, ਦੁੱਧ ਗਿਣ ਲਿਆ ਕੋਈ, ਤੇਈ ਚੌਵੀ ਕਿਲੋ ਹੁਣ ਤਿਆਰ ਹੋਊਗਾ।
ਹਾਂਜੀ, ਇਹ ਤਿੰਨਾਂ ਚੌਂ ਦਿਨਾਂ ਦੀ ਸੂਈ ਦੇ ਥੱਲੇ ਤੀਜਾ ਦਿਨ, ਕੋਈ ਬੌਲਾ ਮੰਨ ਲੈ, ਕੱਚਾ ਦੁੱਧ ਮੰਨ ਲੈ ਵੀ ਤੇਈ ਚੌਵੀ ਕਿਲੋ।
ਹਾਂ, ਅੱਜ ਤੀਜਾ ਦਿਨ ਹੋਇਆ ਸੂਈ ਨੂੰ। ਹਾਂਜੀ, ਹਾਂ, ਤੇਈ ਚੌਵੀ ਕਿਲੋ ਤਿਆਰ ਹੋਊਗਾ।
ਲਓ ਵੀ ਇੱਧਰ ਵੇਖੋ,
ਦੁੱਧ ਬੱਤੀ ਤੇਤੀ ਕਿਲੋ ਦੀ ਗਰੰਟੀ ਦੀ ਆਈ ਏ।
ਇਹ ਜਗਰਾਜ ਨੇ ਐਂਡ ਦੇ ਵਿੱਚ ਲੁਕੋ ਕੇ ਰੱਖੀ ਹੈ ਸ਼ਾਇਦ, ਇਹ ਗੁੱਠ ਚ ਲਾ ਕੇ, ਠੀਕ ਆ ਜੀ। ਚਾਹੀਦੀ ਤਾਂ ਪਹਿਲੇ ਨੰਬਰ ਤੇ ਸੀ ਵੀ ਭੈਣ ਭਰਾ ਦੇਖਦੇ, ਬਾਕੀ ਐਂਡ ਤੱਕ ਮੇਰਾ ਵੀਰ ਵੀਡੀਓ ਦੇਖ ਲਿਓ, ਜੋ ਜਿੰਨੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਆ।
ਨਹੀਂ, ਜਿੰਨੇ ਚੈੱਕ ਕਰਮ ਵਾਲੇ ਨੇ, ਜਿੰਨੇ ਕਹਿੰਦੇ ਲੈਣੀ ਵੀਰ ਭਰਾ ਨੇ ਵੇਖ ਸਕਦਾ।
ਸੋ ਵੱਛੀ ਬਹੁਤ ਪਿਆਰੀ ਆ ਤੇ ਅੱਜ ਤੀਜਾ ਦਿਨ ਆ ਇਹਨੂੰ ਸੂਈ ਨੂੰ ਤੇ ਚੌਵੀ ਲੀਟਰ ਬੌਲਾ ਮੰਨ ਲਿਓ, ਕੱਚਾ ਬੌਲਾ ਮੰਨ ਲਿਓ, ਦੁੱਧ ਮੰਨ ਲਿਓ ਕੱਚਾ, ਠੀਕ ਆ ਜੀ।
ਹਾਂਜੀ,
ਬਾਕੀ ਥਣ ਥੁਣ ਪੂਰਾ ਹੱਥੀ ਵਾਲਾ ਮੁੱਠੀ ਵਾਲਾ ਹੀ ਹੈ।
ਪੂਰਾ ਪੂਰਾ ਮੁੱਠੀ ਵਾਲਾ, ਮਸ਼ੀਨ ਤੇ ਵੀ ਚੋਲੋ, ਹੱਥੀਂ ਵੀ ਚੋਲੋ, ਕੋਈ ਗੱਲ ਨਹੀਂ।
ਚੋ ਆਪਾਂ ਚਵਾਈ ਵੈਸੇ ਕੀਤੀ ਹੱਥੀ ਕਰਦੇ ਰਹੇ, ਠੀਕ ਆ ਜੀ।
ਹਾਂ,
ਠੀਕ ਆ ਜਿਹੜਾ ਆ ਵੀ ਕ੍ਰੋਸ ਅੰਗ 'ਚ ਜਾਂਦੀ ਫਿਰ।
ਕ੍ਰੋਸ ਕ੍ਰੋਸ
ਲਓ ਵੀ ਐਚ ਐਫ ਦੇ ਨਾਲ ਦੋਸਤੋ ਕ੍ਰੋਸ ਅੰਗ ਅੰਗ ਜਿਹੜਾ ਤੁਸੀਂ ਮੇਲ ਖਾਂਦਾ ਵੇਖ ਲਿਆ ਜੀ, ਵੀ ਫੁੱਲ ਹੈਵੀ ਬਾਡੀ weight ਆ, ਫੁੱਲ ਵਜਨ ਲੋਡ, ਕੱਦ ਬੁੱਤ ਦੀ ਦੀਆਂ ਗੱਲਾਂ ਹੀ ਗਾਂਹ ਹੋ ਗਈਆਂ, ਠੀਕ ਆ ਜੀ।
ਪੂਰਾ ਕੱਦ ਵਜੇ ਫੁੱਲ ਵੱਡਾ।
ਜਿੱਦਾਂ ਆਪਾਂ ਇੱਕ ਨਾਰਮਲ ਫਾਰਮ ਦੇ ਵਿੱਚ ਵਹਿੜਾਂ ਵੇਖਦੇ ਆ ਤੇ ਫੁੱਲ ਹਾਈਟ ਲੈਂਥ ਦੇ ਵਿੱਚ ਆ। ਸੋ ਬਾਕੀ ਵਧੀਆ ਚੰਗੀ ਸਟਾਰਟਿੰਗ ਆ, ਸੀਮਨ ਵੀ ਕਿਸੇ ਚੰਗੇ ਦੀ ਹੋ ਸਕਦੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਫਾੜੀ ਵਾਲਾ ਹਵਾਨਾ ਚੱਡਾ ਤੇ ਫਿਕਸ ਬੰਦ ਲੇਵੇ ਦੀ।
ਫਿਕਸ ਲੇਵੇ ਦੀ, ਬੰਦ ਲੇਵੇ ਦੀ,
ਇੱਧਰ ਦੇਖੋ, ਥੋੜਾ ਜਿਹਾ ਤੁਹਾਨੂੰ ਆਪਾਂ ਇੱਕ ਦੋ ਗੇੜੇ ਕਢਾ ਕੇ ਵਿਖਾਵਾਂਗੇ ਜ਼ਰੂਰ, ਠੀਕ ਆ ਜੀ, ਕਿਉਂਕਿ ਥੋੜਾ ਜਿਹਾ ਪਸ਼ੂ ਡਰਦਾ ਡੁੱਕਰਦਾ।
ਕਾਲੀ ਬੜੀ ਪੈਂਦੀ।
ਆਹ ਦੇਖੋ, ਲਓ ਵੀ ਦੋਸਤੋ, ਠੀਕ ਆ ਜੀ, ਕਰੋ ਚੈੱਕ। ਸੋ ਮਗਰ ਵੱਛੀ ਆ ਫੀਮੇਲ ਕਾਫ, ਠੀਕ ਆ ਜੀ। ਸੋ ਤਿੰਨ ਕੁ ਦਿਨ ਦਾ ਸਮਾਂ ਹੋ ਗਿਆ ਤੇ ਸੂਬਿਆਂ ਦੇ ਵਿੱਚ ਵੀ ਜਗਰਾਜ ਓਰੀਜਨਲ ਕੋਈ ਦੂਜਾ ਸੂਆ?
ਦੂਜਾ ਸੂਆ ਓਰੀਜਨਲ,
ਦੂਜਾ ਸੂਆ, ਠੀਕ ਆ। ਤੇ ਦੋਸਤੋ ਬਾਕੀ ਸ਼ੁਰੂਆਤ ਚੰਗੀ ਆ, ਉਸ ਅਕੋਰਡਿੰਗ ਕੋਈ ਭਰਾ ਸੌਦਾ ਕਰ ਲਵੇ। ਸੋ ਚੌਵੀ ਲੀਟਰ ਤੋਂ ਸਟਾਰਟਿੰਗ ਆ, ਸੋ ਪੀਕ ਤੱਕ ਕਰਮਾਂ ਵਾਲੀ, ਠੀਕ ਆ ਜੀ, ਚੰਗਾ ਮਿਲਕ ਚਵਾ ਜੂਗੀ।
ਬੱਤੀ ਤੇਤੀ ਲੀਟਰ ਦੀ ਗਾਰੰਟੀ ਤੇ ਆਈ ਹੈ।
ਅੱਛਾ ਜੀ, ਵੀ ਤੀਹ ਪਲੱਸ ਹੀ ਗੇਮ ਚੱਲੂਗੀ।
ਹਾਂਜੀ ਹਾਂ, ਤੀਹੋਂ ਬਾਹਰ ਹੀ ਚੱਲੂ, ਅੰਦਰ ਨਹੀਂ ਚੱਲਦੀ ਹੈ।
ਠੀਕ ਆ ਵੀਰੇ। ਲਓ ਵੀ ਤੀਹ ਲੀਟਰ ਤੋਂ ਦੋ ਸੌ ਪਲੱਸ ਚੱਲਣ ਵਾਲੀ ਵਹਿੜ ਆ। ਸੋ ਰੰਗ ਰੁੰਗ ਤੁਸੀਂ ਚੈੱਕ ਕਰੋ, ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ, ਹਵਾਨੇ ਚੱਡੇ ਦੇ ਉੱਪਰ ਥੋੜੀਆਂ ਲੱਤਾਂ ਦੇ ਉੱਪਰ ਵਾਈਟ ਜਿਹੜੀ ਮਾਰਕਿੰਗ ਤੁਹਾਨੂੰ ਨਜ਼ਰ ਆਊਗੀ। ਤੇ ਥਣਾਂ ਦੀ ਵਿਰਲ ਵੰਡ ਵੀ ਬਹੁਤ ਜ਼ਿਆਦਾ ਚੰਗੀ ਆ, ਠੀਕ ਆ ਜੀ।
ਬਹੁਤ ਚੰਗੀ, ਬਹੁਤ ਚੰਗੀ,
ਵੈਸੇ ਥੋੜਾ ਜਿਹਾ ਪਸ਼ੂ ਨਵੀਂ ਥਾਂ ਤੇ ਆਇਆ ਕਹਿ ਲਓ, ਚਾਹੇ ਕੋਈ ਕਿਸੇ ਫਾਰਮ ਦੇ ਵਿੱਚੋਂ ਪਹਿਲੀ ਵਾਰੀ ਘਰੋਂ ਨਿਕਲਿਆ ਲਾ ਲਓ, ਠੀਕ ਆ ਜੀ। ਥੋੜਾ ਜਿਹਾ ਓਪਰੇ ਬੰਦੇ ਤੋਂ, ਯਾਨੀ ਕਿ ਮੇਰੇ ਤੋਂ ਵੀ ਥੋੜਾ ਜਦੋਂ ਨੇੜੇ ਆਪਾਂ ਜਾਂਦੇ ਆ ਤੇ ਡਰਦਾ ਡੁੱਕਰਦਾ ਅੱਜ।
ਡਰਦਾ ਡਰਦਾ
ਤੇ ਬਾਕੀ ਚਬਾ ਚਬੂ ਜਗਰਾਜ ਕੋਈ ਵਸੀ ਰੱਸੀ ਰੁੱਸੀ ਵੰਗਾ ਪਾ ਗਏ ਆ, ਖੜੀ ਖਲੋਤੀਆਂ ਵਧੀਆ ਇਮਾਨਦਾਰੀ ਨਾਲ।
ਬਹੁਤ ਚੰਗਾ, ਜੂੜ ਪਾ ਕੇ। ਹਾਂ ਵਧੀਆ ਵਧੀਆ ਵਧੀਆ।
ਠੀਕ ਆ ਭਰਾ। ਤੇ ਜਗਰਾਜ ਦਾ ਲੈਣ ਦੇਣ ਮੁੱਲ ਕੀ ਰਹੂਗਾ ਅੱਜ?
ਇਹਦਾ ਮੁੱਲ ਕਰ ਲਈਏ ਭਾਵੇਂ ਇੱਕ ਪੰਜੀ ਇੱਕ ਵੀਹ ਵੀ ਕਰ ਲਈਏ, ਇੱਕ ਪੰਦਰਾਂ ਹੀ ਦੇਣੀ ਹੈ ਵਾ।
ਹਾਂਜੀ, ਇੱਕ ਪੰਦਰਾਂ ਦੀ।
ਹਾਂਜੀ
ਲਓ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲੂਗੀ ਅੱਜ। ਮਗਰ ਵੱਛੀ ਆ, ਤਾਂ ਤੀਹ ਕਿਲੋ ਤੋਂ ਬਾਹਰ ਗੱਲਾਂ ਕਰਾਉਣੀਆਂ ਨੇ ਇਹਨੇ ਕਰਮ ਵਾਲੀ ਨੇ, ਠੀਕ ਆ ਜੀ।
ਹਾਂਜੀ ਹਾਂਜੀ, ਬਹੁਤ
ਚੌਵੀ ਕਿਲੋ ਅੱਜ ਕੱਚਾ ਦੁੱਧ ਬੋਲੇ ਬੋਲਾ ਮੰਨ ਕੇ ਦੇ ਥੱਲੇ ਤੁਸੀਂ ਸੌਦਾ ਕਰ ਲਿਓ।
ਕੱਦ ਫੁੱਲ ਵੱਡਾ ਏ।
ਬਹੁਤ ਸੋਹਣੇ ਹਾਈਟ ਕੱਦ ਦੇ ਵਿੱਚ, ਨੋ ਡਾਊਟ। ਮੈਂ ਵਾਰ-ਵਾਰ ਤਾਂ ਜ਼ਿਕਰ ਕਰਦਾ ਵੀ ਭੈਣ ਭਰਾ ਕੋਈ ਮੇਰਾ ਸੱਜਣ ਵੀਰ ਇਹ ਨਾ ਮੰਨ ਕੇ ਨਾ ਅਜੇ ਵੀ ਕੋਈ ਛੋਟੀ ਆ। ਤੇ ਬਾਕੀ ਚੌਵੀ ਲੀਟਰ ਦੱਸਿਆ ਤੇ ਚੌਵੀ ਲੀਟਰ ਚੋਣ ਵਾਲੀ ਗੱਲਬਾਤ ਆ, ਇੱਥੇ ਜਿਹੜੇ ਭਰਾ ਨੇ ਪੈਸੇ ਲਾਉਣੇ ਉਹਨੇ ਚੋਣਾ ਹੀ ਆ, ਠੀਕ ਆ। ਤੇ ਇਹ ਅੱਜ ਵੈੜ ਜਿਹੜੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਉਣੀ ਸੀ, ਠੀਕ ਆ ਜੀ, ਜਗਰਾਜ ਵੀਰ ਦੇ ਘਰੋਂ। ਤੇ ਜਗਰਾਜ ਅੱਜ ਇਹੋ ਆਪਣੇ ਕੋਲ ਜਿਹੜਾ ਲਾਸਟ ਦੇ ਵਿੱਚ ਨਗ ਸੀਗਾ, ਤੇ ਨੰਬਰ ਇੱਕ ਕਰ ਦਿਓ ਸਾਂਝੇ ਆਪਣੇ।
ਹਾਂਜੀ ਹਾਂਜੀ, ਪਚਾਨਵੇਂ ਨੌ ਉਨੱਤੀ ਪਚਾਨਵੇਂ ਤਿੰਨ ਬਾਨਵੇਂ।
ਆਹ ਠੀਕ ਹੈ ਭਾਈ।
ਹਾਂਜੀ,
ਲਓ ਵੀ ਦੋਸਤੋ, ਅੱਜ ਜਗਰਾਜ ਉਹਨਾਂ ਦੇ ਫਾਰਮ ਤੇ ਨਗ ਸੀਗੇ ਟੋਟਲ ਛੇ, ਤੇ ਵੈੜ ਆਪਾਂ ਜਿਹੜੀ ਤੁਹਾਨੂੰ ਲਾਸਟ ਵਿੱਚ ਇਹ ਦਿਖਾਈ ਆ, ਕਿਸੇ ਭਰਾ ਨੇ ਬਿਲਕੁਲ ਸਮਾਲ ਫਾਰਮ ਦੀ ਸ਼ੁਰੂਆਤ ਕੀਤੀ ਹੈ, ਚਾਹੇ ਕਿਸੇ ਭਰਾ ਨੇ ਵੱਡੇ ਫਾਰਮ ਦੇ ਵਿੱਚ ਪਾਉਣੀ ਆ, ਤੇ ਵੱਛੀ ਤੀਹੋਂ ਬਾਹਰ ਚੱਲਣ ਵਾਲੀ ਆ, ਤੁਸੀਂ ਪਾ ਸਕਦੇ ਹੋ, ਠੀਕ ਆ ਜੀ। ਸੋ ਚੌਵੀ ਲੀਟਰ ਅੱਜ ਤੁਸੀਂ ਪੈਸੇ ਦੇਣ ਲੱਗਿਆ ਚੋ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲਿਓ, ਠੀਕ ਆ ਜੀ।
ਤਸੱਲੀ ਆ ਵੀ ਕਰਕੇ ਜਿਹੜਾ ਮਰਜ਼ੀ ਵੀਰ ਭਰਾ ਹੋਵੇ।
ਆ ਬਹੁਤ ਵਧੀਆ ਚੰਗੀ ਕੁਆਲਿਟੀ ਆ, ਮਗਰ ਵੱਛੀ ਵੀ ਚੰਗੀ ਤਿਆਰ ਹੋ ਜਾਊਗੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।